ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਅਸੀਂ ਗੁਜਰਾਤ ਸੂਰਤ ਵੱਲ ਆਏ ਸੀ ਘੁੰਮਣ ਤੇ ਉੱਥੇ ਆਪਣੇ ਇੱਕ ਬਹੁਤ ਹੀ shri guru nanak dev ji ਦਾ ਇਤਿਹਾਸਕ ਗੁਰਦੁਆਰਾ ਸਾਹਿਬ ਬਣਿਆ ਹੋਇਆ bharuch ਦੇ ਵਿੱਚ, ਤੇ ਉਹਦਾ ਸਾਰਾ ਇਤਿਹਾਸ ਦੱਸਾਂਗੇ, ਕਿਉਂਕਿ ਜੋ ਵੀ ਸੰਗਤ ਗੁਰਦੁਆਰਾ ਸ੍ਰੀ ਚਾਦਰ ਸਾਹਿਬ, ਤੇ ਜੋ ਵੀ ਸੰਗਤ ਸੂਰਤ ਵਾਲੀ ਸਾਈਡ ਆਉਂਦੀ ਹੈ ਜਾਂ ਵਡੋਦਰਾ ਵਾਲੀ ਸਾਈਡ ਆਉਂਦੀ ਆ, ਤਾਂ ਉਹ ਜ਼ਰੂਰ ਇੱਥੇ ਦਰਸ਼ਨ ਕਰਕੇ ਜਾਵੇ।
ਗੁਰਦੁਆਰਾ ਸ੍ਰੀ ਚਾਦਰ ਸਾਹਿਬ, ਚਾਦਰ ਸਾਹਿਬ।
ਤੇ ਸਾਰੀ ਆਪਾਂ ਜੋ ਇਤਿਹਾਸ ਆ ਉਹ ਬਾਬਾ ਜੀ ਤੋਂ ਜਾਣਾਂਗੇ। ਬਾਬਾ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਬਾ ਜੀ, ਸ਼੍ਰੀ ਗੁਰਦੁਆਰਾ ਚਾਦਰ ਸਾਹਿਬ ਦਾ ਜੋ ਇਤਿਹਾਸ ਆ ਆਪਣੇ ਸੰਗਤਾਂ ਨਾਲ ਜ਼ਰੂਰ ਸ਼ੇਅਰ ਕਰੋ ਜੀ।
ਹਾਂਜੀ, ਇਹ ਵਾਹਿਗੁਰੂ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ
ਇਹ ਇਤਿਹਾਸ ਇਸ ਹਿਸਾਬ ਨਾਲ ਜੇ ਚੱਲਿਆ ਜੀ, ਜਦੋਂ guru nank dev ji, ਭਾਈ ਬਾਲਾ ਤੇ ਮਰਦਾਨਾ ਜੀ ਜਦੋਂ ਇਹ ਗੁਜਰਾਤ ਵਿੱਚ ਆਏ ਨੇ, ਉਸ ਤੋਂ ਬਾਅਦ ਵਿੱਚ ਫਿਰ ਇਹ ਨਰਮਦਾ ਨਦੀ ਸੀ,
ਜੀ। ਜੀ ਠੀਕ ਹੈ ਜੀ, ਇਹ ਨਾਲ ਨਰਮਦਾ ਨਦੀ ਹੈ ਜੀ।
ਇਹ ਨਰਮਦਾ ਨਦੀ ਆ, ਤੇ ਇਸ ਜਿਹੜਾ ਹੈਗਾ ਸੀ ਯਾਨੀ ਕਿ ਮਲਾਹ ਸੀ, ਤੇ ਮਲਾਹ ਦਾ ਜਿਹੜਾ ਜਾਣੀ ਅੱਗੇ ਹੈਗਾ ਸੀ ਨਵਾਬ ਸੀ, ਉਹ 5 ਵਜੇ ਤੋਂ ਬਾਅਦ ਯਾਨੀ ਕਿ ਜਦੋਂ ਹਨੇਰਾ ਹੋ ਜਾਂਦਾ ਸੀ, ਉਸ ਤੋਂ ਬਾਅਦ ਵਿੱਚ ਯਾਨੀ ਕਿ ਕਿਸੇ ਨੂੰ ਅੱਗੇ ਨਹੀਂ ਪਾਰ ਨਹੀਂ ਲੰਘਾਉਂਦੇ, ਕਿਸੇ ਨਹੀਂ ਚਲਾਉਣ ਦਿੰਦੇ।
ਜੀ। ਨਵਾਬ ਸੀ ਉਹਦਾ ਜੀ। ਠੀਕ ਹੈ ਜੀ, ਉਦੋਂ ਕਿਸ਼ਤੀ ਨਹੀਂ ਚਲਾਉਣ ਦਿੰਦੇ ਸੀ ਮਤਲਬ।
ਤੇ ਉਦੋਂ ਫਿਰ ਬਾਅਦ ਵਿੱਚ guru nank dev ji ਤੇ ਭਾਈ ਬਾਲਾ ਜੀ ਮਰਦਾਨਾ ਜੀ ਆਏ, ਤੇ ਉਹ ਕਹਿਣ ਲੱਗੇ ਵੀ ਸਾਨੂੰ ਵੀ ਭਗਤਾ ਯਾਨੀ ਕਿ ਨਦੀ ਤੋਂ ਪਾਰ ਲਾ ਤੇ ਅਸੀਂ ਦਰਸ਼ਨ ਮੇਲਾ ਕਰਨਾ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
ਫਿਰ ਉਹ ਆਖਣ ਲੱਗੇ ਵੀ ਨਹੀਂ, ਅਸੀਂ ਕਰ ਨਹੀਂ ਸਕਦੇ, ਇਸ ਤਰ੍ਹਾਂ ਤਰ ਨਹੀਂ ਸਕਦੇ।
ਠੀਕ
ਫਿਰ guru nank dev ji ਆਪ ਭਾਈ ਬਾਲੇ ਮਰਦਾਨੇ ਨੂੰ ਆਖਣ ਲੱਗੇ, ਭਾਈ ਜੇ ਬਹੁਤੀ ਗੱਲ ਨਾ, ਤੁਸੀਂ ਚਾਦਰ ਵਿਛਾਓ, ਨਰਮਦਾ ਨਦੀ ਬਹੁਤ ਚੜ੍ਹੀ ਸੀ ਉਸ ਟਾਈਮ 'ਤੇ, ਤੇ ਤੁਸੀਂ ਚਾਦਰ ਵਿਛਾਓ, ਚਾਦਰ ਵਿਛਾ ਕੇ ਤੇ ਤੁਸੀਂ ਉੱਤੇ ਬਹੁਤ ਮਹਾਰਾਜ ਦੇ ਨਾਲ ਉੱਤੇ ਵਾਹਿਗੁਰੂ ਕਰਕੇ ਤੇ ਚਲੋ ਪਾਰ ਤੁਸੀਂ।
ਠੀਕ ਹੈ ਜੀ, ਠੀਕ ਹੈ ਜੀ।
ਭਾਈ ਬਾਲਾ ਤੇ ਮਰਦਾਨਾ ਆਖਣ ਲੱਗੇ, ਮਹਾਰਾਜ ਤੁਸੀਂ ਸਾਨੂੰ ਮਜ਼ਾਕ ਕਰਨ ਡੇ, ਤੁਸੀਂ ਤੇ ਚਾਦਰ ਡੁੱਬੇਗੀ, ਤੁਸੀਂ ਤਾਂ ਆਪਾਂ ਡੁੱਬਣਾ ਹੀ ਡੁੱਬਣਾ, ਤੇ ਸਾਨੂੰ ਕਾਹਨੂੰ ਡੁੱਬਣ ਲੱਗੇ ਤੁਸੀਂ?
ਚਾਦਰ ਡੁੱਬ ਜੂਗੀ ਜੀ।
ਆਂਦਾ ਨਹੀਂ, ਤੁਸੀਂ ਵਾਹਿਗੁਰੂ ਦਾ ਨਾਂ ਲਓ, ਉੱਤੇ ਬਹਿ ਜਾਓ ਆਰਾਮ ਨਾਲ।
ਜੀ
ਉਹ ਕਿਸ਼ਤੀ ਦੇ ਨਾਲ ਚੁੱਪ ਕਰਕੇ ਚਾਦਰ ਸਾਹਿਬ ਗੁਰਦੁਆਰੇ ਆ ਗਏ ਆ।
ਜੀ।
ਇੱਥੇ guru nank dev ji ਨੇ ਫਿਰ ਆਣ ਕੇ ਇਤਿਹਾਸ ਰਚਿਆ ਵੀ ਇਸ ਜਿਹੜਾ ਅਸਥਾਨ ਆ ਇਹ ਰਹਿੰਦੀ ਦੁਨੀਆ ਤੱਕ ਰਹੇਗਾ,
ਠੀਕ ਹੈ ਜੀ।
ਰਹਿੰਦੀ ਦੁਨੀਆ ਤੱਕ ਰਹੇਗਾ, ਤੇ ਇੱਥੇ ਜਿਹੜਾ ਵੀ ਜੋ ਵੀ ਕੋਈ ਆਊਗਾ ਇੱਥੇ ਜਾਨੀ ਕੋ ਠੀਕ ਹੋ ਕੇ ਜਾਏਗਾ, ਠੀਕ ਹੋ ਕੇ ਜਾਏਗਾ।
ਠੀਕ ਹੈ ਜੀ ਜੀ,
ਜੋ ਵੀ ਉਹਦੀ ਮਨ ਦੀ ਸ਼ਰਧਾ ਭਾਵਨਾ ਹੋਊਗੀ ਉਹ ਯਾਨੀ ਕਿ ਪੂਰੀ ਪੂਰੀ ਹੋਏਗੀ।
ਉਹ ਪੂਰੀ ਹੋਊਗੀ। ਤੇ ਇੱਕ ਸਭ ਤੋਂ ਵੱਡੀ ਗੱਲ ਇਹ ਵੀ, ਹਾਂਜੀ
ਤੇ ਇੱਥੇ ਜਿਹੜਾ ਹੀ ਆਪਣਾ ਇਹਦੇ ਨਾਲ ਹੈਗੀ ਆ ਮਸਜਿਦ ਵੀ ਹੈਗੀ ਆ, ਤੇ ਮੰਦਿਰ ਵੀ ਹੈਗਾ, ਤੇ ਗੁਰਦੁਆਰਾ ਸਾਹਿਬ ਇਕੱਠੇ ਹੋਏ ਇੱਥੇ, ਤਿੰਨੇ ਇਕੱਠੇ ਸਥਾਨ ਅਲੱਗ ਅਲੱਗ, ਯਾਨੀ ਕਿ ਉਹ ਮੰਦਿਰ ਪਰਲੀ ਸਾਈਡ 'ਤੇ ਆ, ਮਸਜਿਦ ਇੱਧਰ ਆ, ਤੇ ਗੁਰਦੁਆਰਾ ਇਹ ਆ।
ਜੀ, ਤਿੰਨੋਂ ਸਥਾਨ ਇਕੱਠੇ ਬਣੇ ਹੋਏ ਆ ਜੀ। ਠੀਕ ਹੈ ਜੀ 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 ਜੀ।
ਤੇ
ਤੇ ਇੱਕ ਇਹ ਵੀ ਕਹਿ ਰਹੇ ਨੇ ਵੀ ਜਿਵੇਂ ਇੱਥੋਂ ਜਦੋਂ ਪਾਣੀ ਕਹਿੰਦੇ ਲੰਘਦਾ ਨਰਮਦਾ ਦੀ ਬਹੁਤ ਭਰ ਜਾਂਦੀ ਆ, ਪਰ ਗੁਰਦੁਆਰਾ ਸਾਹਿਬ ਨਾਲ ਨਹੀਂ।
ਗੁਰਦੁਆਰਾ ਨਹੀਂ ਕਦੀ ਆਇਆ, ਗੁਰਦੁਆਰੇ ਇਹ ਨਾਲ ਆ ਜਾਂਦਾ ਬਿਲਕੁਲ।
ਠੀਕ ਹੈ ਜੀ, ਠੀਕ ਹੈ ਜੀ,
ਤੇ ਜਾਨੀ ਕਿ ਜਦੋਂ ਆ ਕੇ ਉਹਨਾਂ ਨੇ ਛੱਡਿਆ, ਬਹੁਤਾ ਪਾਣੀ ਛੱਡ ਦਿੱਤਾ ਸੀ, ਉਹ ਤਰ੍ਹਾਂ ਆਉਂਦੀ ਆ, ਤੇ ਇੱਥੇ ਪਰਾਂ ਪਰਾਂ ਰਹੂਗਾ, ਪਾਣੀ ਅੰਦਰ ਨਹੀਂ ਵੜਦਾ ਇਹ।
ਠੀਕ ਹੈ ਜੀ, ਅੰਦਰ ਨਹੀਂ ਵੜਦਾ। ਠੀਕ ਹੈ।
ਹਾਂ,
ਇੱਕ ਬਾਬਾ ਜੀ ਥੋੜ੍ਹਾ ਜਿਹਾ ਆਪਾਂ ਲੋਕੇਸ਼ਨ ਦੱਸ ਦਈਏ ਵੀ ਜਿਵੇਂ ਸੂਰਤ ਜਾਂਦੇ ਹਾਂ ਉਦੋਂ ਰਸਤੇ 'ਚ ਆਉਂਦਾ, bharuch 'ਚ ਆਉਂਦਾ?
ਇਹ ਜਾਨੀ ਕਿ ਡਿਸਟ੍ਰਿਕਟ ਪੈਂਦਾ bharuch, ਸੂਰਤ ਜਿਹੜੇ ਸੂਰਤ ਅੱਗੇ ਆ, ਇਹ bharuch ਸ਼ਹਿਰ ਪੈਂਦਾ, ਇਹ ਡਿਸਟ੍ਰਿਕਟ ਪੈਂਦਾ, ਜਾਨੀ ਕਿ ਇਹਨਾਂ ਸ਼ਹਿਰਾਂ ਨੂੰ ਨਾ ਲਾਗੇ ਲਾਗੇ, ਜਿਸ ਤਰ੍ਹਾਂ ਹੁਣ ਬੜੌਦਾ ਹੋਇਆ, ਵਡੋਦਰਾ ਲਾਗੇ ਲਾਗੇ ਜਿਹੜੇ ਸ਼ਹਿਰ ਨੇ ਉਹਨਾਂ ਦਾ ਜਾਨੀ ਕਿ ਡਿਸਟ੍ਰਿਕਟ ਇਹ ਪੈਂਦਾ bharuch.
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ ਜੀ, ਠੀਕ ਹੈ ਜੀ। ਤੇ ਇੱਕ ਬਾਬਾ ਜੀ ਜੇ ਗੱਲ ਕਰੀਏ ਇੱਧਰ ਜਿਵੇਂ ਲੋਕਲ ਏਰੀਏ 'ਚ ਕਿੰਨੇ ਕੁ ਆਪਣੇ ਜਿਹੜੀ sikh coumunity ਰਹਿੰਦੀ ਹੈ ਜੀ?
sikh coumunity ਕਾਫੀ ਨੇ, ਜਾਣੀ ਕਿ ਇਹਦੇ ਵਿੱਚ ਇਹ ਹੈਗਾ ਅਗਲੇਸ਼ਵਰ ਹੀ ਕਾਫੀ ਨੇ।
ਠੀਕ ਹੈ ਜੀ।
ਤੇ ਯਾਨੀ ਕਿ ਆਪਣਾ ਸੂਰਤ ਵੀ ਕਾਫੀ ਨੇ।
ਠੀਕ ਹੈ ਜੀ।
ਫਿਰ ਬੜੌਦੇ ਨੇ, ਬੜੌਦੇ ਤਾਂ ਬਹੁਤ ਜਾਣੇ ਨੇ ਭਲਾ।
ਠੀਕ ਹੈ ਜੀ।
ਆਪਣੇ ਇੱਥੇ ਆ, ਇੱਥੇ ਵੀ ਕਾਫੀ ਜਾਣੇ ਨੇ।
ਠੀਕ ਹੈ ਜੀ।
ਹੁਣ ਬਾਹਰਲੇ ਗੁਰਦੁਆਰੇ ਜਿਹੜਾ ਹਾਈਵੇ ਰੋਡ ਤੇ ਆਪਣਾ ਬੰਬਾ ਰੋਡ ਜਿਹੜਾ ਗੁਰਦੁਆਰਾ, ਉੱਥੇ ਯਾਨੀ ਕਿ ਟਰੱਕ ਯੂਨੀਅਨ ਆ।
ਠੀਕ ਹੈ ਜੀ। ਹਾਂਜੀ।
ਇਹ ਯਾਨੀ ਇੱਥੋਂ ਦੀ ਜ਼ਮੀਨ ਜਿਹੜੀ ਸਾਰੀ ਉੱਥੇ ਆ।
ਠੀਕ ਹੈ ਜੀ। ਜੋ ਇੱਥੇ ਲਿਖਿਆ ਹੋਇਆ 22 ਏਕੜ ਜ਼ਮੀਨ ਹੈ ਗੁਰਦੁਆਰਾ ਜੀ।
22 ਏਕੜ ਜ਼ਮੀਨ ਹੈ ਜਾਣੀ ਮੈਂ ਉੱਥੇ ਲੰਗਰੀ ਆ।
ਠੀਕ ਹੈ ਜੀ।
ਪਹਿਲਾਂ ਮੇਰਾ ਇੱਥੇ ਲੰਗਰ ਦਾ ਕੰਮ ਇੱਥੇ ਹੀ, ਹੁਣ ਮੇਰੇ ਕੋਲ ਉੱਥੇ ਲੰਗਰ ਦਾ ਕੰਮ।
ਠੀਕ। ਠੀਕ ਹੈ ਬਾਬਾ ਜੀ।
ਹਾਂ, ਤੇ ਉੱਥੇ ਯਾਨੀ ਕਿ ਬਹੁਤ ਜ਼ਿਆਦਾ ਗੱਡੀਆਂ ਖੜ੍ਹਦੀਆਂ ਨੇ। ਪਰ ਹੁਣ ਤਾਂ ਮੇਲਾ ਲੱਗਾ ਰਹਿੰਦਾ, ਪਹਿਲਾਂ ਤਾਂ ਹੁਣ ਤਾਂ ਥੋੜ੍ਹਾ ਜਿਹਾ ਘਟਿਆ ਕੰਮ, ਨਹੀਂ ਤਾਂ ਮੇਲਾ ਲੱਗਾ ਰਹਿੰਦਾ ਤੇ ਕੋਈ 100 ਆ ਗਈ, 200 ਚਲੀ ਗਈ, 300 ਆ ਗਈ, 100 ਚਲੀ ਗਈ, ਇਸ ਹਿਸਾਬ ਨਾਲ ਗੱਡੀਆਂ ਹੁੰਦੀਆਂ ਸੀ।
ਜੀ। ਠੀਕ ਹੈ ਜੀ।
ਚਾਰ ਪਾਰਕ ਨੇ ਉੱਥੇ। ਤੇ
ਤੇ ਬਾਬਾ ਜੀ, ਇੱਥੇ ਵੀ ਲੋਕ ਬਹੁਤ ਪੰਜਾਬ ਦੇ ਦਰਸ਼ਨ ਕਰਨ ਆਉਂਦੇ ਹੋਣੇ?
ਪੰਜਾਬ ਦੇ ਵਿੱਚ ਤਾਂ ਬਹੁਤ ਜ਼ਿਆਦਾ ਦਰਸ਼ਨ ਕਰਨ ਵਾਸਤੇ ਆਉਂਦੇ, ਜਦੋਂ ਉਦੋਂ ਵੇਖਣ ਵਾਲਾ ਹੁੰਦਾ ਜਦੋਂ ਇਹ ਆਪਣਾ ਗੁਰੂ ਨਾਨਕ ਦੇਵ ਜੀ ਦੇ ਇਹ ਆਪਣਾ ਦਿਹਾੜਾ ਹੁੰਦਾ ਨਾ, ਪ੍ਰਕਾਸ਼ ਦਿਹਾੜਾ, ਉਸ ਟਾਈਮ 'ਤੇ ਵੇਖਣ ਵਾਲਾ ਹੁੰਦਾ।
ਪ੍ਰਕਾਸ਼ ਦਿਹਾੜਾ ਹੁੰਦੇ ਜੀ। ਜੀ।
ਇਹ ਆ ਪਿਛਲੇ 11ਵੇਂ ਮਹੀਨੇ ਦੇ ਵਿੱਚ ਹੋਇਆ ਸੀ ਤੇ ਹੁਣ ਵੀ 11ਵੇਂ ਮਹੀਨੇ 'ਚ ਫੇਰ ਆਉਣਾ ਵਾ।
ਠੀਕ ਹੈ ਜੀ। ਜੀ।
ਤੇ ਇੱਥੇ ਲੜੀ ਚੱਲਦੀ ਹੈ ਫਿਰ ਪਾਠਾਂ ਦੀ, ਤੇ ਇਹ ਜਾਣੀ ਇੱਕ ਇੱਕ ਵਾਰੀ ਅੱਠ ਅੱਠ ਪਾਠ, 10 10 ਪਾਠ ਰੱਖਦੇ ਨੇ।
ਠੀਕ ਹੈ ਬਾਬਾ ਜੀ।
ਉਹਦੇ ਸਾਰੇ ਯਾਨੀ ਕਿ ਸ਼ਰਧਾ ਭਾਵਨਾ ਲੋਕਾਂ ਦੀਆਂ ਪੂਰੀਆਂ ਹੁੰਦੀਆਂ ਨੇ ਤੇ ਚੱਲਦਾ ਰਹਿੰਦਾ ਲੰਗਰ।
ਠੀਕ ਹੈ ਜੀ। ਪੂਰੀਆਂ ਹੁੰਦੀਆਂ ਜੀ। ਠੀਕ ਹੈ ਬਾਈ।
ਤੇ ਇੱਥੇ ਤੇ ਚਲੋ ਪੁੰਨਿਆ ਤੇ ਐਤਵਾਰ ਜ਼ਿਆਦਾ ਆਉਂਦੇ ਆ, ਤੇ ਉੱਥੇ ਆ ਬਾਹਰਲੇ ਗੁਰਦੁਆਰੇ ਆ, ਉੱਥੇ ਜਾਣੀ ਕਿ ਆਉਂਦੇ ਹੀ ਜਾਂਦੇ ਰਹਿੰਦੇ ਨੇ, ਚੱਲਦੇ ਰਹਿੰਦਾ।
ਜ਼ਿਆਦਾ ਮਤਲਬ। ਠੀਕ ਹੈ ਜੀ। ਠੀਕ ਹੈ ਬਾਬਾ ਜੀ।
ਹਾਂ,
ਠੀਕ ਹੈ ਬਾਬਾ ਜੀ, ਤੇ ਧੰਨਵਾਦ ਜੀ, ਬਹੁਤ ਵਧੀਆ ਤੁਸੀਂ ਦਰਸ਼ਕਾਂ ਨਾਲ ਜਿਹੜੀ ਜਾਣਕਾਰੀ ਸ਼ੇਅਰ ਕੀਤੀ ਹੈਗੀ।
ਧੰਨਵਾਦ। ਖਾਲਸਾ,
ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।